STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਔਰ ਮੈਂ ਅਕਾਊਂਟਸ ਡਿਪਾਰਟਮੈਂਟ ਦੇ ਵਿੱਚ ਜਿਹੜੀ ਜੋਬ ਕਰਦਾ। ਅਤੇ ਬਾਕੀ ਜਿਹੜੀ ਤੁਸੀਂ ਇਸ ਖੇਤੀਬਾੜੀ ਨੂੰ ਦੇਖ ਰਹੇ ਹੋ ਜਾਂ ਇਹਦੇ ਬਾਰੇ ਅਗਰ ਜੋ ਮੈਂ ਕੁਝ ਕਹਿਣਾ ਚਾਹੁੰਦਾ, ਤਾਂ ਉਹ ਤਾਂ ਸਿਰਫ ਮੈਂ ਇਹੀ ਕਹੂੰਗਾ ਕਿ ਮੈਨੂੰ ਸ਼ੌਂਕ ਹੈਗਾ। ਜੱਦੀ ਪੁਸ਼ਤੀ ਸਾਡੇ ਪਿੱਛੇ ਮਤਲਬ ਪੈਲੀ ਹੈ ਅਤੇ ਉੱਥੋਂ ਆਪਣੇ ਬਜ਼ੁਰਗਾਂ ਤੋਂ ਬੜਾ ਸੰਸਕਾਰ ਮਿਲਿਆ ਇਹ ਕੰਮ ਕਰਨ ਦਾ। ਅਤੇ ਮੈਨੂੰ ਸ਼ੌਂਕ ਹੈ ਕਿ ਮੈਂ ਫੁੱਲ ਜਾਂ ਦਰੱਖਤ ਜਾਂ ਜਿਹੜੇ ਫਲਾਂ ਦੇ ਦਰੱਖਤ ਜਾਂ ਸਬਜ਼ੀਆਂ ਵਗੈਰਾ ਉਹ ਜਾਂ ਨੇਚਰ ਨਾਲ ਟਾਈਮ ਸਪੈਂਡ ਕਰਾਂ। ਅਤੇ ਸਾਰੇ ਦਿਨ ਦੀ ਜਦੋਂ ਕੰਮ ਕਰਨ ਤੋਂ ਬਾਅਦ ਜਿਹੜੇ ਘੰਟਾ 2 ਘੰਟੇ ਹੁੰਦੇ, ਮੈਂ ਨੇਚਰ ਨਾਲ ਸਪੈਂਡ ਕਰਨਾ ਚਾਹੁੰਦਾ। ਅਤੇ ਇੱਕ ਮੇਰੀ ਤਰਜੀਹ ਹੈ ਕਿ ਜੋ ਜਿਸ ਤਰ੍ਹਾਂ ਦੀ ਬਿਮਾਰੀਆਂ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਚੱਲਦੀਆਂ ਪਈਆਂ ਨੇ, ਸਾਰੀ ਜਗ੍ਹਾ ਦੇ ਉੱਤੇ ਜਿਸ ਤਰ੍ਹਾਂ ਪੈਸੇ ਨੂੰ ਬੜੀ ਤਰਜੀਹ ਦਿੱਤੀ ਜਾਂਦੀ ਹੈ ਔਰ ਲੋਕਾਂ ਦੀ ਜਿਹੜੀ ਸਿਹਤ ਆ ਉਹਨਾਂ ਨਾਲ ਖਿਲਵਾੜ ਕੀਤਾ ਜਾਂਦਾ। ਪੈਸਟੀਸਾਈਡ ਬਹੁਤ ਜ਼ਿਆਦਾ ਮਾਤਰਾ 'ਚ ਪਾਏ ਜਾਂਦੇ ਨੇ।
ਹਾਂਜੀ ਹਾਂਜੀ
ਔਰ ਮੈਂ ਦੇਖੋ ਇਸ ਜਦੋਂ ਇਹ ਆਇਆ ਸੀ ਅਤੇ ਜਿਸ ਤਰ੍ਹਾਂ ਇਹ ਖੜ੍ਹਿਆ ਹੋਇਆ ਨਾ, ਆਪਣਾ ਸਰ ਖੜ੍ਹੇ ਨੇ, ਇਸ ਤਰ੍ਹਾਂ ਦਾ ਇਹ ਹਾਲਾਤ ਇਸੇ ਜਗ੍ਹਾ ਦੇ ਉੱਤੇ ਸੀ ਜਿੱਥੇ ਤੁਸੀਂ ਹੁਣ ਖੜ੍ਹੇ ਹੋ।
ਜੀ।
ਅਤੇ ਉਦੋਂ ਫਿਰ ਮੇਰੇ ਮਨ 'ਚ ਵਿਚਾਰ ਆਇਆ ਔਰ ਇੱਥੇ ਕਈ ਤਰ੍ਹਾਂ ਦੇ ਕਈ ਜਾਨਵਰ ਵੀ ਸੀ ਜੰਗਲੀ ਔਰ ਸੱਪ ਵਗੈਰਾ ਵੀ ਸੀ ਔਰ ਹੋਰ ਵੀ ਕਈ ਜਾਨਵਰ ਸੀ ਜਿਨ੍ਹਾਂ ਤੋਂ ਖਤਰਾ ਸੀ, ਅਤੇ ਸਾਨੂੰ ਲੱਗਿਆ ਕਿ ਇਹਦੀ ਸਫਾਈ ਹੋਣੀ ਚਾਹੀਦੀ ਹੈ। ਉਹਦੇ ਲਈ ਪਹਿਲਾਂ ਮੈਂ ਸਾਡੇ ਲੈਂਡਸਕੇਪ ਵਿਭਾਗ ਦਾ ਵੀ ਧੰਨਵਾਦ ਕਰਾਂਗਾ ਕਿ ਉਹਨਾਂ ਨੇ ਮੇਰੀ ਮਦਦ ਕੀਤੀ ਸ਼ੁਰੂਆਤ ਕਰਨ ਦੇ ਵਿੱਚ। ਅਤੇ ਉਸ ਤੋਂ ਬਾਅਦ ਫਿਰ ਜਦੋਂ ਅਸੀਂ ਇਹ ਕੰਮ ਸਾਰਾ ਸ਼ੁਰੂ ਕੀਤਾ ਅਤੇ ਉਦੋਂ ਫਿਰ ਦਿੱਕਤਾਂ ਤਾਂ ਬੜੀਆਂ ਆਈਆਂ, ਲੇਕਿਨ ਮਨ 'ਚ ਇੱਕ ਟੀਚਾ ਠਾਣਿਆ ਹੋਇਆ ਸੀ ਕਿ ਇਹ ਕੰਮ ਕਰਨਾ ਹੀ ਕਰਨਾ। ਪਿਛਲੇ ਸਾਲ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ ਅਤੇ ਉਸ ਤੋਂ ਬਾਅਦ ਜਦੋਂ ਬਾਰਿਸ਼, ਰਿਕਾਰਡ ਤੋੜ ਬਾਰਿਸ਼ ਹੋਈ, ਅਤੇ ਉਸ ਤੋਂ ਬਾਅਦ ਫਿਰ ਸਾਨੂੰ ਮਤਲਬ ਕਿ ਕਾਫੀ ਜ਼ਿਆਦਾ ਇਸ ਤਰ੍ਹਾਂ ਦਾ ਹੀ ਜਿਹੜੇ ਘਾਹ, ਜਿਹੜਾ ਫਾਲਤੂ ਘਾਹ ਸੀਗਾ ਨਾ, ਅਤੇ ਉਹ ਬੜਾ ਉੱਗਿਆ, ਉਹ ਸਰ ਵਗੈਰਾ ਵੀ ਕਾਫੀ ਉੱਗ ਗਏ। ਫਿਰ ਉਹਦੇ ਨਾਲ ਕੁਝ ਲੋਕਾਂ ਵੱਲੋਂ ਡੀਮੋਟੀਵੇਸ਼ਨ ਵੀ ਮਿਲੀ ਕਿ ਤੁਸੀਂ ਇੰਨੀ ਮਿਹਨਤ ਕੀਤੀ ਹੈ ਅਤੇ ਉਸ ਤੋਂ ਬਾਅਦ ਫਿਰ ਇਹੀ ਹਾਲ ਹੋ ਗਿਆ। ਅਤੇ ਫਿਰ ਮੈਂ ਹਿੰਮਤ ਨਹੀਂ ਹਾਰੀ ਕਿ ਨਹੀਂ, ਇਹ ਕੰਮ ਸਿਰੇ ਚਾੜ੍ਹਨਾ ਹੀ ਚਾੜ੍ਹਨਾ, ਜੋ ਮਰਜ਼ੀ ਹੋ ਜਾਏ। ਮੈਂ ਫਿਰ ਤੋਂ ਦੁਬਾਰਾ ਤੋਂ ਇਹਦੇ ਪੂਰੀ ਲਗਨ ਨਾਲ, ਮਿਹਨਤ ਨਾਲ ਆਪਣੇ ਸਾਥੀਆਂ ਨਾਲ ਲੱਗ ਗਿਆ ਔਰ ਇਹਦੇ ਵਿੱਚ ਘੱਟੋ ਘੱਟ ਵੀ ਬੜੇ ਲੋਕਾਂ ਨੇ ਮੇਰਾ ਸਹਿਯੋਗ ਦਿੱਤਾ ਹੈਗਾ। ਕਾਫੀ ਲੋਕਾਂ ਨੇ, ਆਹ ਦੇਖੋ ਜਿੱਦਾਂ ਵੀਰ ਕੰਮ ਕਰ ਰਹੇ ਨੇ, ਇਹਨੇ ਮਿਹਨਤ ਕਰਕੇ, ਇਸ ਤਰ੍ਹਾਂ ਦੇ ਮਿਹਨਤੀ ਜਿਹੜੇ ਵੀਰ ਹੈਗੇ ਆ, ਉਹਨਾਂ ਦੀ ਬਦੌਲਤ ਮੈਂ ਇਸ ਨੂੰ ਕਰਨ ਦੇ ਵਿੱਚ ਕਾਮਯਾਬ ਹੋਇਆ। ਔਰ ਇਹ ਕੁਦਰਤੀ ਬਿਲਕੁਲ ਨੈਚੁਰਲ ਖਾਦ ਨਾਲ ਜਿਹੜੀ ਤਿਆਰ ਸਬਜ਼ੀ ਹੈ ਜਾਂ ਜੋ ਵੀ ਫਰੂਟਾਂ ਨੂੰ ਜਾਂ ਫਲਾਂ, ਜਿਹੜੇ ਫੁੱਲਾਂ ਦੇ ਦਰੱਖਤ ਨੇ, ਉਹਨਾਂ ਨੂੰ ਸਿਰਫ ਰੂੜੀ ਦੀ ਖਾਦ ਮੈਂ ਯੂਜ਼ ਕਰਦਾ, ਗੰਡੋਆ ਜਾਂ ਰੂੜੀ ਦੀ ਖਾਦ। ਜਿਹੜੇ ਪੋਸ਼ਕ ਤੱਤ ਜਿੰਨੇ ਕਿ ਮਿੱਟੀ ਨੂੰ ਚਾਹੀਦੇ ਹੁੰਦੇ ਆ, ਉਹਨਾਂ ਨੂੰ ਬਸ ਉਹਨਾਂ ਦੀ ਪੂਰਤੀ ਕਰਨ ਵਾਸਤੇ ਜੋ ਜਿਸ ਤਰ੍ਹਾਂ ਵੇਸਟ ਹੁੰਦੀ ਹੈ ਫਲਾਂ ਦੀ, ਸਬਜ਼ੀਆਂ ਦੀ, ਉਹਦੇ ਨਾਲ ਆਪਣੀ ਖੁਦ ਦੀ ਖਾਦ ਤਿਆਰ ਕਰਨੀ।